ਗਿੱਧੇ ਵਿੱਚ ਗਿੱਧੇ ਗੇੜਾ ਸੁਣ ਲੈ ਬੋਲੀ ਪਾਉਣ ਬਨੇਰੇ।
ਮੰਦਿਰ ਦੇ ਵਿੱਚ ਅ, ਗਾਣੇ ਲਾਉਣਾ ਪੈਗ ਵਾਲੇ ਤੇ ਬੀਬੀਆਂ ਇਸ਼ਾਰੇ ਕਰ ਕਰ ਨੱਚਦੀਆਂ, ਕਿੰਨਾ ਕੁ ਜਾਇਜ਼?
ਦੇਖਣੀ ਪਏਗੀ ਉਹ ਨੱਚ ਕੌਣ ਰਿਹਾ। ਨੱਚ ਰਹੀਆਂ ਸਾਡੀਆਂ ਆਪਣੀਆਂ ਸਮਾਜ ਦੀਆਂ ਬੀਬੀਆਂ, ਤੇ ਬੀਬੀਆਂ ਕੌਣ ਨੇ? ਕਾਫੀ ਉਮਰ ਦੀਆਂ, ਇਹ ਨਹੀਂ ਵੀ ਯੂਥ ਨੇ, ਬੀਬੀਆਂ ਜਿਹੜੀਆਂ ਜਿਨ੍ਹਾਂ ਦੇ ਆਪਣੇ ਬੱਚੇ ਹੋਣਗੇ, ਜਿਨ੍ਹਾਂ ਨੂੰ ਉਹਨਾਂ ਨੇ ਸਨਾਤਨ ਦੇ ਪਾਠ ਪੜ੍ਹਾਉਣੇ ਆ। ਤੇ ਮੈਂ ਪੁੱਛਣਾ ਚਾਹੁੰਦਾ, ਇਹਨਾਂ ਨੇ ਪਾਠ ਕਿਹੜੇ ਪੜ੍ਹੇ? ਲਾ ਕੇ ਦੋ ਪੈਗ। ਮੈਂ ਇਹ ਸੋਚਦਾ ਹੈ ਵੀ ਇੱਕ ਮੰਦਿਰ ਦੇ ਵਿੱਚ ਜਿਹੜਾ ਇੱਕ ਧਾਰਮਿਕ ਸਥਾਨ ਹੈ, ਜਿੱਥੇ ਸਾਡੀ ਆਸਥਾ ਜੁੜੀ ਆ, ਉਹ ਆਸਥਾ ਨਾਲ ਖਿਲਵਾੜ ਕੌਣ ਕਰ ਰਿਹਾ? ਸਾਡੀਆਂ ਆਪਣੀਆਂ ਜਿਹੜੀਆਂ ਬੀਬੀਆਂ ਨੇ, ਜਿਹੜੀਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਉਹ ਖਿਲਵਾੜ ਕਰ ਰਹੀਆਂ ਨੇ। ਇਹ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਵੀ ਇਹ ਕਿਹੜਾ ਸਥਾਨ ਸੀ? ਇਹਨਾਂ ਦੀ ਆਸਥਾ ਦਾ ਸਥਾਨ ਸੀ, ਖੇਡਣ ਦਾ ਸਥਾਨ ਸੀ ਕਿ ਨੱਚਣ ਦਾ ਸਥਾਨ ਸੀ? ਜੇ ਕੋਈ ਤੁਹਾਡੇ ਅੰਦਰ ਕੋਈ ਤੀ ਜਿਹੜਾ ਸਾਉਣ ਦਾ ਮਹੀਨਾ ਚੱਲ ਰਿਹਾ, ਤੀਹ ਚੱਲਦੇ ਪਏ ਨੇ, ਜੋ ਤੁਹਾਡੇ ਅੰਦਰ ਮਨ ਦੇ ਵਿੱਚ ਕੋਈ ਚਾਅ ਆ, ਤੁਸੀਂ ਕੋਈ ਰੈਸਟੋਰੈਂਟ ਕਰ ਲਓ। ਨੱਚਣ ਵਾਲੀ ਗੱਲ ਤੇ ਇਸ਼ਾਰੇ ਕੀਤੇ ਜਾ ਰਹੇ ਨੇ, ਤੇ ਇੰਨੇ ਗੰਦੇ ਇਸ਼ਾਰੇ ਉਹੀ ਮੰਦਿਰ ਦੇ ਵਿੱਚ।
ਸੋ ਵੀ ਪੰਕਜ ਜੀ, ਖਾਸ ਕਰਕੇ ਇਹਨਾਂ ਇਕੱਲਾ ਬੀਬੀਆਂ ਦਾ ਕਸੂਰ ਨਹੀਂ ਹੈਗਾ, ਉੱਥੋਂ ਦੀ ਪ੍ਰਬੰਧਕ ਕਮੇਟੀ ਦਾ ਬੜਾ ਵੱਡਾ ਕਸੂਰ ਆ ਕਿ ਲੱਗਦਾ ਪੁਜਾਰੀ ਦਾ, ਉਹ ਜਿਹੜਾ ਪੁਜਾਰੀ ਉਸ ਮੰਦਰ ਦਾ ਰੇਖਤਾ ਕਰਦਾ ਹੈ, ਰੱਬ ਦਾ ਸਥਾਨ ਆ ਯਾਰ ਹੈ, ਇਹ ਕਿਸ ਤਰ੍ਹਾਂ ਦੀ ਉਹਨੇ ਇਜਾਜ਼ਤ ਦਿੱਤੀ, ਕਿੰਨੇ ਕਿ ਉਹਨਾਂ ਨੂੰ ਇਜਾਜ਼ਤ ਦਿੱਤੀ ਵੀ ਤੁਸੀਂ ਇੱਥੇ ਗਾਣੇ ਲਾ ਕੇ ਨੱਚੋ ਜਰਾ?
ਕਿਉਂਕਿ ਧਰਮ ਦੇ ਠੇਕੇਦਾਰ ਜਿਹੜੇ ਲੋਕ ਬਣੇ ਨੇ, ਜਿਨ੍ਹਾਂ ਹੱਥ ਡੋਰਾਂ ਆ ਗਈਆਂ, ਉਹ ਆਪ ਉਹਨਾਂ ਦੀਆਂ ਡੋਰਾਂ ਕਿੱਥੇ ਨੇ? ਉਹਨਾਂ ਦੀਆਂ ਡੋਰਾਂ ਬਸ ਪੈਸੇ ਤੱਕ ਨੇ। ਇਹਨਾਂ ਲੋਕਾਂ ਜਿਹੜੀ ਮੰਦਰ ਕਮੇਟੀ ਆ, ਉਹ ਗੱਲੇ ਤੱਕ ਆ। ਸਾਡੇ ਕੋਲ ਜਿੱਥੋਂ ਤੱਕ ਇਹਦੀ ਲੜਾਈ ਲੜੀ ਜਾਊਗੀ ਲੜਾਂਗੇ, ਤੇ ਆਪਣੀ ਟੀਮ ਨੂੰ ਮੋਹਾਲੀ ਵਾਲੀ ਨੂੰ ਅਪਡੇਟ ਕਰਕੇ ਇਹਨਾਂ ਤੇ ਸਵੇਰੇ ਹੀ ਦਰਖਾਸਤ ਦਵਾਂ, ਕਿਉਂਕਿ
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਔਰਤਾਂ ਜਿਹੜੀਆਂ ਕਿਸੇ ਮੰਦਿਰ ਦੇ ਵਿੱਚ ਪੈਗ ਵਾਲੇ ਗਾਣੇ ਤੇ ਨੱਚ ਰਹੀਆਂ ਨੇ। ਉਸ ਨੂੰ ਲੈ ਕੇ ਹਿੰਦੂ ਸੰਗਠਨ ਵਿੱਚ ਕਾਫੀ ਗੁੱਸੇ ਦੀ ਲਹਿਰ ਆ ਅਤੇ ਖਾਸ ਕਰਕੇ ਇਸ ਵੀਡੀਓ ਨੂੰ ਲੈ ਕੇ ਸ਼ੇਅਰ ਕਾਫੀ ਕੀਤਾ ਜਾ ਰਿਹਾ ਅਤੇ ਪੁੱਛਿਆ ਜਾ ਰਿਹਾ ਵੀ ਇਹ ਜਿਹੜੀ ਵੀਡੀਓ ਕਿੱਥੋਂ ਦੀ ਆ ਅਤੇ ਇਹਨਾਂ ਬੀਬੀਆਂ ਤੇ ਉਹ ਕਾਰਵਾਈ ਕਰਾਈ ਜਾਵੇ। ਇਸ ਸੰਬੰਧ ਸਾਡੇ ਨਾਲ ਗੱਲਬਾਤ ਵੀ ਕਰਾਂਗੇ ਪੰਕਜ ਦਵਿਸ਼, ਜਿਹੜੇ ਕਿ ਰਾਸ਼ਟਰੀ ਭਗਵਾ ਸੈਨਾ ਦੇ ਆਗੂ ਨੇ, ਹਮੇਸ਼ਾ ਆਪਣੇ ਸ- ਹਿੰਦੂ ਸਮਾਜ ਦੀ ਗੱਲ ਕਰਦੇ ਨੇ। ਅੱਜ ਵੀ ਇਸ ਮੁੱਦੇ ਦੀ ਗੱਲਬਾਤ ਜ਼ਰੂਰ ਕਰਾਂਗੇ ਕਿਉਂਕਿ ਬੜਾ ਅਹਿਮ ਮੁੱਦਾ ਬਣਿਆ ਆ ਅਤੇ ਹਰ ਇੱਕ ਹਿੰਦੂ ਦਾ ਜਿਹੜੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ। ਪੰਕਜ ਦਵਿਸ਼ ਸਾਡੇ ਨਾਲ ਗੱਲਬਾਤ ਕਰਾਂਗੇ। ਪੰਕਜ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਵੀਡੀਓ ਜੋ ਤੁਹਾਡੇ ਕੋਲ ਪਹੁੰਚੀ ਆ, ਤੁਹਾਡਾ ਮਨ ਕਿੰਨਾ ਕੁ ਹਿਰਦੇ ਵਲੂੰਧਰੇ ਗਏ ਵੀ ਇਸ ਵੀਡੀਓ ਵੇਖ ਕੇ ਮੰਦਿਰ ਜਿਹੜਾ ਕਿ ਇੱਕ ਰੱਬ ਦਾ ਸਥਾਨ ਆ, ਆਸਥਾ ਦਾ ਕੇਂਦਰ ਆ, ਲੋਕੀ ਉੱਥੇ ਜਾ ਕੇ ਮੱਥਾ ਟੇਕਦੇ ਨੇ, ਆਤਮਾ ਨੂੰ ਸ਼ਾਂਤੀ ਮਿਲਦੀ ਆ, ਪਰ ਉਸ ਮੰਦਿਰ ਦੇ ਵਿੱਚ ਗਾਣੇ ਲਾਉਣਾ ਪੈਗ ਵਾਲੇ ਤੇ ਬੀਬੀਆਂ ਇਸ਼ਾਰੇ ਕਰ ਕਰ ਨੱਚ ਰਹੀਆਂ, ਕਿੰਨਾ ਕੁ ਜਾਇਜ਼ ਹੈ? ਤੁਸੀਂ ਜ਼ਰੂਰ ਦੱਸ ਦਿਓ ਦਰਸ਼ਕਾਂ ਨੂੰ।
ਦੇਖੋ, ਸਭ ਤੋਂ ਪਹਿਲਾਂ ਤੇ ਵੇਖੋ ਇਹ ਚੀਜ਼ ਹੀ ਬੜੀ ਮਾੜੀ ਆ। ਫਿਰ ਦੂਸਰੀ ਗੱਲ, ਨੱਚ ਕੌਣ ਰਿਹਾ ਉਹ ਦੇਖਣਾ ਪਏਗਾ। ਸਾਡੇ ਸਮਾਜ ਨੂੰ ਇਹ ਗੱਲ ਬਿਲਕੁਲ ਇੱਕ ਲੱਤ 'ਤੇ ਖੜੀ ਹੋ ਕੇ ਵੇਖਣੀ ਪਏਗੀ, ਉਹ ਨੱਚ ਕੌਣ ਰਿਹਾ। ਨੱਚ ਰਹੀਆਂ ਸਾਡੀਆਂ ਆਪਣੀਆਂ ਸਮਾਜ ਦੀਆਂ ਬੀਬੀਆਂ, ਤੇ ਬੀਬੀਆਂ ਕੌਣ ਨੇ? ਕਾਫੀ ਉਮਰ ਦੀਆਂ, ਇਹ ਨਹੀਂ ਵੀ ਯੂਥ ਨੇ, ਬੀਬੀਆਂ ਜਿਹੜੀਆਂ ਜਿਨ੍ਹਾਂ ਦੇ ਆਪਣੇ ਬੱਚੇ ਹੋਣਗੇ, ਜਿਨ੍ਹਾਂ ਨੂੰ ਉਹਨਾਂ ਨੇ ਸਨਾਤਨ ਦੇ ਪਾਠ ਪੜ੍ਹਾਉਣੇ ਆ। ਤੇ ਮੈਂ ਪੁੱਛਣਾ ਚਾਹੁੰਦਾ, ਇਹਨਾਂ ਨੇ ਪਾਠ ਕਿਹੜੇ ਪੜ੍ਹੇ? ਲਾ ਕੇ ਦੋ ਪੈਗ। ਮੈਂ ਸੋਚਦਾ ਹੈ ਵੀ ਇੱਕ ਮੰਦਿਰ ਦੇ ਵਿੱਚ ਜਿਹੜਾ ਇੱਕ ਧਾਰਮਿਕ ਸਥਾਨ ਹੈ, ਜਿੱਥੇ ਸਾਡੀ ਆਸਥਾ ਜੁੜੀ ਆ, ਉਹ ਆਸਥਾ ਨਾਲ ਖਿਲਵਾੜ ਕੌਣ ਕਰ ਰਿਹਾ? ਸਾਡੀਆਂ ਆਪਣੀਆਂ ਜਿਹੜੀਆਂ ਬੀਬੀਆਂ ਨੇ, ਜਿਹੜੀਆਂ ਸਾਡੀਆਂ ਮਾਵਾਂ ਨੇ, ਭੈਣਾਂ ਨੇ, ਉਹ ਖਿਲਵਾੜ ਕਰ ਰਹੀਆਂ ਨੇ। ਇਹ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਵੀ ਇਹ ਕਿਹੜਾ ਸਥਾਨ ਸੀ? ਇਹਨਾਂ ਦੀ ਆਸਥਾ ਦਾ ਸਥਾਨ ਸੀ, ਖੇਡਣ ਦਾ ਸਥਾਨ ਸੀ ਕਿ ਨੱਚਣ ਦਾ ਸਥਾਨ ਸੀ? ਜੇ ਕੋਈ ਤੁਹਾਡੇ ਅੰਦਰ ਕੋਈ ਤੀਹ, ਜਿਹੜਾ ਸਾਉਣ ਦਾ ਮਹੀਨਾ ਚੱਲ ਰਿਹਾ, ਤੀਹ ਚੱਲਦੇ ਪਏ ਨੇ, ਜੋ ਤੁਹਾਡੇ ਅੰਦਰ ਮਨ ਦੇ ਵਿੱਚ ਕੋਈ ਚਾਅ ਆ, ਤੁਸੀਂ ਕੋਈ ਰੈਸਟੋਰੈਂਟ ਕਰ ਲਓ, ਕੋਈ ਥਾਂ ਕਰ ਲਓ ਜਿੱਥੇ ਤੁਸੀਂ ਨੱਚਣਾ ਹੈ, ਟੱਪਣਾ ਹੈ, ਤੁਹਾਡੀ ਮਰਜ਼ੀ। ਵੇਖੋ, ਤੁਹਾਡੇ ਬੱਚਿਆਂ ਦੇ ਵਿਆਹ ਹੁੰਦੇ ਨੇ, ਉਹਦੇ ਉੱਤੇ ਕੋਈ ਸਮਾਜ ਦਾ ਆਗੂ ਆ ਕੇ ਬੋਲਦਾ ਨਹੀਂ ਆ, ਤੇ ਨਾ ਹੀ ਕਦੀ ਬੋਲੇ ਆ। ਸਮਾਜ ਦਾ ਆਗੂ ਆ ਕੇ ਕਿਉਂ ਨਹੀਂ ਬੋਲਦਾ? ਕਿਉਂਕਿ ਸਾਡਾ ਉਹਦੇ ਨਾਲ ਪਰਸਨਲ 'ਚ ਕੁਛ ਨਹੀਂ ਹੈਗਾ। ਪਰ ਜਦੋਂ ਜਦੋਂ ਤੁਸੀਂ ਮੰਦਰਾਂ ਨੂੰ ਟਾਰਗੇਟ ਕਰੋਗੇ, ਸਾਡੇ ਸਮਾਜ ਨੇ ਅਸਲ 'ਚ ਸ਼ਰਮ ਲਾ ਲਈ ਆ। ਸਮਾਜ ਨੇ ਸ਼ਰਮ ਕਿੱਥੇ ਲਾ ਲਈ ਆ? ਮੰਦਰਾਂ ਦੇ ਵਿੱਚ ਇੱਦਾਂ ਦੀਆਂ ਵੀਡੀਓ ਕਾਫੀ ਪਾਈਆਂ ਜਾ ਰਹੀਆਂ ਨੇ। ਮੈਨੂੰ ਇਹ ਲੱਗਦਾ ਵੀ ਕਲਯੁੱਗ ਦਾ ਪ੍ਰਭਾਵ ਲੱਗਦਾ ਹਿੰਦੂ ਸਮਾਜ 'ਤੇ ਚੜ੍ਹ ਗਿਆ ਸਾਰਾ। ਹਿੰਦੂ ਸਮਾਜ ਦਾ ਜਿਹੜਾ ਇਹਨੂੰ ਕਹਿੰਦੇ ਆ ਵੀ ਦਿਮਾਗ ਉੱਤੇ ਇੱਕ ਇਹੋ ਜਿਹੀ ਚੀਜ਼ ਚੜ੍ਹ ਜਾਣੀ ਵੀ ਲਾ ਕੇ ਦੋ ਪੈਗ ਨੱਚਣ ਵਾਲੀ ਗੱਲ, ਤੇ ਇਸ਼ਾਰੇ ਕੀਤੇ ਜਾ ਰਹੇ ਨੇ, ਤੇ ਇੰਨੇ ਗੰਦੇ ਇਸ਼ਾਰੇ ਉਹੀ ਮੰਦਿਰ ਦੇ ਵਿੱਚ। ਮੈਂ ਕਹਿੰਦਾ ਵੀ ਕੋਈ ਬੰਦਾ ਮੇਰੇ ਖਿਆਲ ਨਾਲ ਹੋਰ ਧਰਮ ਦਾ ਸਾਡੇ ਮੰਦਿਰ ਵਿੱਚ ਆਵੇ ਨਾ, ਉਹ ਸਭ ਤੋਂ ਪਹਿਲਾਂ ਕਹਿੰਦਾ ਯਾਰ ਮੈਂ ਆਪਣਾ ਸਿਰ ਢੱਕ ਲਾਂ, ਮੈਂ ਆਪਣਾ ਇਹ ਕਰ ਲਾਂ, ਤੇ ਸਾਡੀਆਂ ਜਿਹੜੀਆਂ ਬੀਬੀਆਂ ਉਹ ਚੁੰਨੀ ਤੋਂ ਬਗੈਰ ਹੀ ਤੁਰੀਆਂ ਫਿਰਦੀਆਂ।
ਮੈਨੂੰ ਇਹ ਦੱਸੋ ਕਿ ਪੰਕਜ ਜੀ, ਕਮੀ ਕਿੱਥੇ ਲੱਗਦੀ ਆ? ਅਸੀਂ ਦੇਖਿਆ ਆਏ ਦਿਨ ਹੀ ਮੰਦਰਾਂ ਵਿੱਚ ਭਜਨ ਚੱਲਦੇ ਨੇ, ਉੱਥੇ ਕੀਰਤਨ ਹੁੰਦੇ ਨੇ, ਇਹੋ ਬੀਬੀਆਂ ਉੱਥੇ ਜਾ ਕੇ ਢੋਲਕੀ ਵਜਾਉਂਦੀਆਂ ਨੇ, ਸ਼ਬਦ ਬੋਲਦੀਆਂ ਨੇ। ਕੀ ਲੱਗਦਾ ਨਹੀਂ? ਅਸੀਂ ਦੇਖਿਆ ਉਦੋਂ ਤੇ ਬੀਬੀਆਂ ਦੀ ਆਵਾਜ਼ ਨਹੀਂ ਨਿਕਲਦੀ ਜਦੋਂ ਸ਼ਬਦ ਬੋਲੇ ਹੁੰਦੇ ਆ, ਜਦੋਂ ਭਗਤੀ ਦਾ ਗੀਤ ਗਾਉਣੇ ਹੁੰਦੇ ਨੇ। ਅੱਜ ਜਦੋਂ ਗੱਲ ਕੀਤੀ ਹੈ ਪੈਗ ਦੀ, ਅਸੀਂ ਦੇਖਿਆ ਬੀਬੀਆਂ ਪੂਰੇ ਜੋਸ਼ ਵਿੱਚ ਸੀ, ਐਂ ਲੱਗਦਾ ਜਿਵੇਂ ਪੈਗ ਚੜ੍ਹ ਹੀ ਗਿਆ ਹੁੰਦਾ ਉਹਨਾਂ ਨੂੰ। ਇਹਨਾਂ ਦੇ ਇਸ਼ਾਰਾ ਜਿਹੜੀਆਂ ਨੇ, ਅਸੀਂ ਦੇਖਿਆ ਉਹਨੂੰ ਬਿਲਕੁਲ ਸ਼ਰਮ ਨਹੀਂ ਆਈ ਵੀ ਸਾਡੀਆਂ ਬੱਚੇ ਦੇਖਣਗੇ, ਸਾਡੇ ਘਰ ਦੇ ਦੇਖਣਗੇ। ਮੈਨੂੰ ਲੱਗਦਾ ਪਤਾ ਨਹੀਂ ਸਾਨੂੰ ਤੇ ਚੀਜ਼ ਦੀ ਕਹਿਣ ਲੱਗੇ ਸ਼ਰਮ ਆਉਂਦੀ ਆ, ਜਿਸ ਤਰ੍ਹਾਂ ਬਾਰ-ਬਾਰ ਪੈਗ ਦੇ ਇਸ਼ਾਰੇ ਕਰ ਰਹੀਆਂ ਸੀ। ਕੀ ਲੱਗਦਾ ਇੱਕ ਵੀਡੀਓ ਨਹੀਂ ਹੋਈਆਂ, ਦੋ ਤਿੰਨ ਵੀਡੀਓ ਵਾਇਰਲ ਹੋ ਗਈਆਂ ਨੇ। ਕੀ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਦੇਖੋ, ਕਮੀ ਕਿੱਥੇ ਆ? ਪਹਿਲਾਂ ਮੈਂ ਕਮੀ ਦੱਸਣ ਲੱਗਾ ਹੁਣ। ਕਮੀ ਇੱਥੇ ਆ ਵੀ ਜਿਹੜੇ ਸਾਡੇ ਸਨਾਤਨ ਦੇ ਗੁਰੂ ਨੇ ਜਾਂ ਸਾਡੇ ਗ੍ਰੰਥ ਨੇ, ਉਹ ਪੜ੍ਹਨ 'ਚ ਕਮੀ ਹੈ। ਇਹਨਾਂ ਲੋਕਾਂ ਨੂੰ ਇਹ ਹੀ ਨਹੀਂ ਪਤਾ ਸਨਾਤਨ ਹੈ ਕੀ ਆ। ਢੋਲਕੀ ਮੰਦਰਾਂ ਵਿੱਚ ਜਾ ਕੇ ਆਪਣੀ ਮਰਜ਼ੀ ਦੇ ਨਾਲ ਕੁੱਟ ਦੇਣੀ, ਉਹ ਸਨਾਤਨ ਨਹੀਂ ਆ। ਰੱਬ ਨਹੀਂ ਮੰਨਦਾ। ਰੱਬ ਇਹ ਨਹੀਂ ਕਹਿੰਦਾ ਵੀ ਤੁਸੀਂ ਆਪਣੇ ਪਰਿਵਾਰ ਨੂੰ ਛੱਡੋ, ਘਰ 'ਚ ਆਪਣੇ ਪਰਿਵਾਰ ਜਿਹੜੇ ਜਿਹੜੇ ਘਰ ਵਾਲੇ ਉਹ ਜਾ ਕੇ ਹੋਟਲਾਂ ਤੋਂ ਰੋਟੀਆਂ ਖਾਣ, ਬੱਚੇ ਘਰ ਰੁਲਦੇ ਰਹਿਣ ਤੇ ਤੁਸੀਂ ਢੋਲਕੀਆਂ ਕੁੱਟੀ ਜਾਓ, ਇੱਦਾਂ ਨਹੀਂ ਹੁੰਦਾ। ਵੇਖੋ, ਧਾਰਨਾ ਇਹ ਬਣੀ ਆ ਵੀ ਰੱਬ ਨੂੰ ਸਿਮਰ ਕੇ ਰੱਬ ਨੂੰ ਤੁਸੀਂ ਕਿਸ ਤਰੀਕੇ ਪ੍ਰਾਪਤ ਕਰਨਾ, ਕਿਉਂਕਿ ਗ੍ਰੰਥਾਂ ਨੂੰ ਇਹਨਾਂ ਪੜ੍ਹਿਆ ਹੀ ਨਹੀਂ, ਸਨਾਤਨ ਦੇ ਦੂਰ ਦੂਰ ਤੋਂ ਲਾਗੇ ਨਹੀਂ ਹੈਗੇ। ਤੁਸੀਂ ਵੇਖੋ, ਬੀਬੀਆਂ ਇੱਕ ਯੂਨਿਟ ਬਣਾਉਂਦੀਆਂ, ਪੰਜ ਛੇ ਬੰਦਿਆਂ ਦਾ ਟੋਲਾ ਬਣਾਉਂਦੀਆਂ ਤੇ ਮੰਦਰਾਂ ਨੂੰ ਤੁਰੀਆਂ ਹੁੰਦੀਆਂ, ਪਰ ਉਹਨਾਂ ਦੇ ਸਿਰ ਤੇ ਚੁੰਨੀ ਨਹੀਂ ਹੁੰਦੀ, ਕਿਉਂਕਿ ਸਨਾਤਨ ਦੇ ਵਿੱਚ ਉਹਨਾਂ ਨੇ ਵੇਖਿਆ ਹੀ ਨਹੀਂ ਵਿਧੀ ਕੀ ਆ, ਉਹਦੇ ਵਿੱਚ ਸਿਸਟਮ ਕੀ ਆ, ਪੜ੍ਹਿਆ ਹੀ ਨਹੀਂ। ਸਭ ਤੋਂ ਪਹਿਲਾਂ ਸਾਡੇ ਜਿਹੜੇ ਗੁਰੂ ਨੇ, ਦੇਖੋ ਮੈਂ ਇਹ ਗੱਲ ਬੜੀ ਸਿਰ ਝੁਕਾ ਕੇ ਕਰਨ ਲੱਗਾ ਵੀ ਸਾਡੇ ਜਿਹੜੇ ਚੋਲੇ ਧਾਰੇ ਗੁਰੂ ਨੇ, ਜਿਹਨੇ ਅੱਜ ਚੋਲੇ ਪਾਏ ਨੇ, ਕਦੀ ਅਸੀਂ ਉਹਨਾਂ ਨੂੰ ਵੇਖਿਆ ਵੀ ਅੱਜ ਉਹਨਾਂ ਚੋਲਾ ਪਾਇਆ ਤੇ ਪਿਛੋਕੜ ਉਹਨਾਂ ਦਾ ਕੀ ਆ? ਅਸੀਂ ਮੱਥਾ ਜ਼ਰੂਰ ਟੇਕ ਦਿੰਦੇ, ਟੇਕਦੇ ਕਿਹਨੂੰ ਆ? ਉਸ ਚੋਲੇ ਨੂੰ। ਮਜਬੂਰੀ ਆ, ਜਦੋਂ ਕੋਈ ਚੋਲਾ ਧਾਰਨ ਕਰਦਾ ਹੈ ਨਾ, ਉਹਨੂੰ ਮੱਥਾ ਟੇਕਣਾ ਸਾਡੀ ਮਜਬੂਰੀ ਆ। ਤੇ ਜਦੋਂ ਅਸੀਂ ਉਹਦਾ ਕੋਈ ਪਿਛੋਕੜ ਫੋਲਦੇ ਆ ਤੇ ਕੋਈ ਬੰਦਾ ਕਿੱਥੋਂ ਨਿਕਲਦਾ, ਉਹ ਵੇਖਣ ਵਾਲਾ ਹੁੰਦਾ। ਪਰ ਇਹ ਕਿੱਥੇ ਜਾਂਦੇ ਨੇ? ਸਾਡੇ ਆਪਣੇ ਜਿਹੜੇ ਬਣੇ ਗਿਆਰਾਂ ਬਾਰਾਂ ਸੰਸਥਾਨ ਨੇ ਜਿਹੜੇ ਹਰਿਦੁਆਰ ਦੇ ਵਿੱਚ ਸਾਡੇ ਆਪਣੀ ਸ਼ਾਖਾਵਾਂ ਨੇ, ਜਿੱਥੋਂ ਸਾਡਾ ਜਿੱਦਾਂ ਸ਼ੰਕਰਾਚਾਰੀਆ ਨੇ, ਉੱਥੋਂ ਜਿਹੜੇ ਚੱਲ ਰਹੀਆਂ ਚੀਜ਼ਾਂ, ਜਿੱਥੋਂ ਕੁਛ ਘਬਲਿਆਂ ਨਾਲ ਲੋਕੀ ਸਰਟੀਫਿਕੇਟ ਕੱਢ ਰਹੇ ਨੇ, ਮਤਲਬ ਸ਼੍ਰੀ ਸ਼੍ਰੀ ਇੱਕ ਸੌ ਅੱਠ ਇੱਕ ਸੌ ਅੱਠ ਇੱਦਾਂ ਦੇ ਕੁਛ। ਮੈਂ ਬੜੀਆਂ ਚੀਜ਼ਾਂ ਵੇਖੀਆਂ ਵੀ ਸਵੇਰੇ ਕਿਸੇ ਚੀਜ਼ ਤੋਂ ਆਪਾਂ ਸੰਨਿਆਸ ਲੈਂਦੇ, ਬਿਜ਼ਨਸ ਤੋਂ, ਜੋਬ ਤੋਂ, ਤੇ ਅਗਲੇ ਦਿਨ ਤੁਸੀਂ ਵੇਖਦੇ ਉਹਨੇ ਚੋਲਾ ਪਾਇਆ ਤੇ ਧਰਤੀ ਤੇ ਉਤਰਿਆ ਤੇ ਉਹ ਗੁਰੂ ਪ੍ਰਗਟਿਆ, ਤੇ ਫਿਰ ਉਹ ਕਹੇਗਾ ਮੇਰੇ ਤੋਂ ਵੱਡਾ ਗੁਰੂ ਕੋਈ ਨਹੀਂ। ਦੇਖੋ, ਜੇ ਸਨਾਤਨ ਨੂੰ ਵੇਖਣਾ, ਸਾਡੇ ਰਿਸ਼ੀ ਮੁਨੀ ਹਜ਼ਾਰਾਂ ਸਾਲ ਤਪ ਤਪ ਕਰਕੇ ਫਿਰ ਆਪਣੇ ਨੂੰ ਆਪ ਨੂੰ ਗੁਰੂ ਨਹੀਂ ਕਹਿੰਦੇ, ਪੈਰੀ ਹੱਥ ਨਹੀਂ ਲਵਾਉਂਦੇ, ਤੇ ਇਹ ਅੱਗੇ ਹੋ ਹੋ ਪੈਰੀ ਹੱਥ ਲਵਾਉਂਦੇ। ਇੱਥੇ ਕਮੀਆਂ ਨੇ ਸਨਾਤਨ 'ਚ। ਬੰਨ ਨਹੀਂ, ਬੰਨ ਕਿਉਂ ਨਹੀਂ ਹੈਗਾ? ਕਿਉਂਕਿ ਸਾਨੂੰ ਪੁੱਛਣ ਵਾਲਾ ਕੋਈ ਨਹੀਂ ਹੈਗਾ। ਪੁੱਛਣ ਵਾਲਾ ਕੋਈ ਕਿਉਂ ਨਹੀਂ ਹੈਗਾ? ਕਿਉਂਕਿ ਜਿੱਦਾਂ ਜਿੱਦਾਂ ਦੇਖੋ, ਜੇ ਕ੍ਰਿਸਚਨ ਨੇ ਉਹਨਾਂ ਦਾ ਆਪਣਾ ਇੱਕ ਸਿਸਟਮ ਆ, ਜੇ ਐਸਸੀ ਵਿੰਗ ਆ ਉਹਨਾਂ ਦਾ ਆਪਣਾ ਇੱਕ ਸਿਸਟਮ ਆ, ਜੇ ਸਿੱਖ ਨੇ ਉਹਨਾਂ ਕੋਲ ਐਸਸੀ ਬੀ ਸੀ ਆ, ਹਿੰਦੂਆਂ ਕੋਲ ਹੈਗੀ, ਹਿੰਦੂ ਤੇ ਲਵਾਰਸ ਆ, ਹਿੰਦੂ ਲਵਾਰਸ ਆ। ਮੈਂ ਅੱਜ ਸਾਫ਼ ਤੌਰ ਤੇ ਕਹਿੰਦਾ ਵਾ, ਹਿੰਦੂ ਕੌਮ ਲਵਾਰਸ ਆ। ਜਿਹੜਾ ਮੂੰਹ ਚੁੱਕਦਾ ਠੇਕੇਦਾਰ, ਜਿਹੜਾ ਮੂੰਹ ਚੁੱਕਦਾ ਤੇ ਮਾਮਾ ਇੱਥੇ ਪਤਾ ਹੀ ਨਹੀਂ ਹੈ ਸਨਾਤਨ ਦਾ। ਦੇਖੋ, ਜਿੰਨਾ ਗੁਣ ਓਨੀ ਗੱਲ ਕਰੇ ਬੰਦਾ, ਜੇ ਉਹ ਤੋਂ ਵੱਧ ਕਰਦਾ ਤੇ ਵੇਖੋ ਪਾਪ ਪੁੰਨ ਦਾ ਨਿਆਂ ਉਸ ਮਾਲਕ ਨੇ ਕਰਨਾ। ਐਡੇ ਐਡੇ ਕੜਾਹੇ ਬਣਾਏ ਉਹਨੇ ਤਲਣ ਲਈ, ਤੇ ਤਲੇ ਸਭ ਜਾਣੇ ਆ, ਉਹਨੇ ਨਹੀਂ ਵੇਖਣੇ।
ਪਰ ਕੀ ਲੱਗਦਾ ਵੀ ਇਹ ਬੀਬੀਆਂ ਵੀ ਸ਼ਾਇਦ ਉਸੇ ਕਿਰਾਏ 'ਚ ਜਾਣਗੀਆਂ, ਕਿਉਂਕਿ ਬੜਾ ਵੱਡਾ ਇਹਨਾਂ ਨੇ ਬੜਾ ਵੱਡਾ ਦੁਸ਼ਕਰਮ ਕੀਤਾ।
ਬਿਲਕੁਲ ਜਾਣਗੀਆਂ, ਬਿਲਕੁਲ।
ਖਾਸ ਕਰਕੇ ਮੈਨੂੰ ਇਸ ਵੀ ਪੰਕਜ ਜੀ, ਖਾਸ ਕਰਕੇ ਇਹਨਾਂ ਇਕੱਲਾ ਬੀਬੀਆਂ ਦਾ ਕਸੂਰ ਨਹੀਂ ਹੈਗਾ, ਉੱਥੋਂ ਦੀ ਪ੍ਰਬੰਧਕ ਕਮੇਟੀ ਦਾ ਬੜਾ ਵੱਡਾ ਕਸੂਰ ਆ। ਕਿ ਲੱਗਦਾ ਪੁਜਾਰੀ ਦਾ, ਉਹ ਜਿਹੜਾ ਪੁਜਾਰੀ ਉਸ ਮੰਦਰ ਦਾ ਰੇਖਤਾ ਕਰਦਾ ਹੈ, ਰੱਬ ਦਾ ਸਥਾਨ ਆ ਯਾਰ ਹੈ, ਇਹ ਕਿਸ ਤਰ੍ਹਾਂ ਦੀ ਉਹਨੇ ਇਜਾਜ਼ਤ ਦਿੱਤੀ, ਕਿੰਨੇ ਕਿੰਨਾਂ ਨੂੰ ਇਜਾਜ਼ਤ ਦਿੱਤੀ ਵੀ ਤੁਸੀਂ ਇੱਥੇ ਗਾਣੇ ਲਾ ਕੇ ਨੱਚੋ ਜਰਾ?
ਦੇਖੋ, ਮੈਂ ਦੱਸਦਾ, ਜਦੋਂ ਸਨਾਤਨ 'ਚ ਗੁਰੂ ਹੀ ਇੱਦਾਂ ਦੇ ਹੋਣਗੇ ਜਿਨ੍ਹਾਂ ਦਾ ਪਿਛੋਕੜ ਨਾ ਕਿ ਤਪੱਸਿਆ, ਨਾ ਕਿ ਤਪ ਤੇ ਨਾ ਕੋਈ ਜਪ। ਜਦੋਂ ਤਪ ਜਪ ਨਹੀਂ ਹੈਗਾ ਤੇ ਜਿਹੜੇ ਅੱਗੇ ਅਨੁਜਾਈ ਬਣ ਗਏ ਜਾਂ ਉਹਦੇ ਸ਼ਾਗਿਰਦ ਬਣ ਗਏ, ਉਹ ਇਦਾਂ ਦੇ ਨੱਚਣ ਵਾਲੇ ਹੋਣਗੇ ਤੇ ਇਦਾਂ ਦੀਆਂ ਬੀਬੀਆਂ ਹੋਣਗੀਆਂ। ਜਿਹਨੂੰ ਨੌਲੇਜ ਕਿਹਨੇ ਦਿੱਤੀ? ਕਿਸੇ ਨੇ ਵੀ ਨਹੀਂ। ਜਿਹਨੇ ਕੁਛ ਵੀ ਨਹੀਂ ਦਿੱਤਾ। ਕਹਿਣ ਦਾ ਮਤਲਬ, ਜੇ ਮੇਰਾ ਗੁਰੂ ਮੈਨੂੰ ਸਿਖਾਵੇ ਵੀ ਮੰਦਰ ਮੈਂ ਸਿਰ ਢੱਕ ਕੇ ਜਾਣਾ, ਮੰਦਰ ਦੀ ਮੈਂ ਅਦਬ ਕਰਨਾ, ਮੰਦਰ ਦਾ ਮੈਂ ਜਾ ਕੇ ਕਿਸ ਤਰੀਕੇ ਨਾਲ ਵਿਧੀ ਵਿਧਾਨ ਨਾਲ ਪੂਜਾ ਕਰਨੀ, ਲਾ ਕੇ ਦੋ ਪੈਗ, ਇਹ ਉਹਨਾਂ ਗੁਰੂ ਦੇ ਚੇਲੇ। ਤੇ ਫਿਰ ਗੱਲ ਕਰੀਏ ਉਸ ਮੰਦਿਰ ਦੀ ਕਮੇਟੀ ਦੀ, ਉੱਥੇ ਪੁਜਾਰੀ ਹੋਊਗਾ, ਮੰਦਿਰ ਕਮੇਟੀ ਹੋਊਗੀ, ਹੰਡਰਡ ਪਰਸੈਂਟ ਹੋਊਗੀ। ਭਾਈ ਸਾਹਿਬ ਗੱਲਿਆਂ ਤੱਕ ਨੇ। ਮੈਂ ਕਿਹਾ ਲਵਾਰਸ ਕੌਮ ਕਿਉਂ ਕਹਿ ਰਿਹਾ ਮੈਂ ਹਿੰਦੂਆਂ ਨੂੰ? ਲਵਾਰਸ ਇਸ ਲਈ ਕਹਿ ਰਿਹਾ ਕਿਉਂਕਿ ਧਰਮ ਦੇ ਠੇਕੇਦਾਰ ਜਿਹੜੇ ਲੋਕ ਬਣੇ ਨੇ, ਜਿਨ੍ਹਾਂ ਹੱਥ ਡੋਰਾਂ ਆ ਗਈਆਂ, ਉਹ ਆਪ ਉਹਨਾਂ ਦੀਆਂ ਡੋਰਾਂ ਕਿੱਥੇ ਨੇ? ਉਹਨਾਂ ਦੀਆਂ ਡੋਰਾਂ ਬਸ ਪੈਸੇ ਤੱਕ ਨੇ। ਇਹਨਾਂ ਲੋਕਾਂ ਜਿਹੜੀ ਮੰਦਿਰ ਕਮੇਟੀ ਆ ਉਹ ਗੱਲੇ ਤੱਕ ਆ, ਉਹਨੂੰ ਕੋਈ ਮਤਲਬ ਨਹੀਂ ਆ। ਉਹਨੂੰ ਇਹ ਆ ਮੇਰੇ ਮੰਦਿਰ ਦੇ ਵਿੱਚ ਵੱਧ ਤੋਂ ਵੱਧ ਭੀੜ ਹੋਣੀ ਚਾਹੀਦੀ ਆ। ਭੀੜ ਹੋਊਗੀ, ਕੋਈ ਦਸ ਵੀ ਚੜਾਊਗਾ, ਕੋਈ ਇਕੱਠੇ ਹੋਣਗੇ ਤੇ ਮੰਦਿਰ ਦੀ ਵਾਹ ਵਾਹ ਕਰਾਊਂਗਾ। ਮੰਦਿਰ ਦੀ ਵਾਹ ਵਾਹ ਨਾਲ ਧਰਮ ਨਹੀਂ ਜੇ ਬਣਨਾ, ਧਰਮ ਬਣਨਾ ਵਿਧੀ ਨਾਲ।
ਪਰ ਕੀ ਲੱਗਦਾ ਪੰਕਜ ਜੀ, ਜੇਕਰ ਇਹੋ ਵੀਡੀਓ ਕਿਸੇ ਹੋਰ ਤਰ੍ਹਾਂ ਦੀ ਹੁੰਦੀ, ਕਿਸੇ ਹੋਰ ਜਗ੍ਹਾ ਦੀ ਹੁੰਦੀ, ਤੇ ਮੈਨੂੰ ਲੱਗਦਾ ਸੀ ਹੁਣ ਤੱਕ ਇਹ ਬੀਬੀਆਂ ਸਲਾਖਾਂ ਪਿੱਛੇ ਹੋਣੀਆਂ ਸੀ, ਉਹਨਾਂ ਦੇ ਪਰਚਾ ਦਰਜ ਹੋ ਜਾਣਾ ਸੀ। ਅਸੀਂ ਦੇਖਿਆ ਵੀਡੀਓ ਬੜੀ ਤੇ ਵਾਇਰਲ ਹੋ ਗਈ ਆ, ਪਰ ਅਸੀਂ ਦੇਖਿਆ ਬਹੁਤ ਘੱਟ ਹਿੰਦੂ ਨੇਤਾ ਜਾਂ ਕਹਿ ਲਈਏ ਸਮਾਜ ਦੇ ਸੰਤ ਦੀ ਗੱਲ ਕਰੀਏ, ਬਹੁਤ ਘੱਟ ਲੋਕਾਂ ਨੇ ਇਸ ਗੱਲ ਨੂੰ ਚੁੱਕਿਆ ਵਾ ਜਾਂ ਇਸ ਗੱਲ ਦੀ ਗੱਲ ਕੀਤੀ ਆ। ਆ ਤੁਸੀਂ ਗੱਲ ਕਰ ਰਹੇ ਹੋ ਜਾਂ ਪਹਿਲੋਂ ਗੱਲ ਕੀਤੀ ਆ, ਪਰ ਅਸੀਂ ਦੇਖਿਆ ਪੂਰਾ ਪੰਜਾਬ ਹਿੰਦੂ ਸਨਾਤਨ ਨਾਲ ਭਰਿਆ ਪਿਆ ਵਾ। ਹਰ ਕੋਈ ਆਪਣੇ ਆਪ ਨੂੰ ਹਿੰਦੂ ਦਾ ਠੇਕੇਦਾਰ ਕਹਿੰਦਾ ਸੀ, ਸੰਤ ਸਮਾਜ ਕਹਿੰਦਾ, ਪਰ ਅੱਜ ਕਿੱਥੇ ਨੇ ਉਹ? ਕਿਉਂ ਨਹੀਂ ਬੋਲਦੇ ਅੱਜ ਉਹ?
ਕੋਈ ਵੀ ਗ੍ਰੰਥ ਦੇ ਵਿੱਚੋਂ ਜਾਂ ਧਾਰਮਿਕ ਚੀਜ਼ਾਂ ਚੋਂ ਕੱਢ ਕੇ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਹਰ ਇੱਕ ਬੰਦਾ ਕਹਿੰਦਾ ਮੈਂ ਆਪਣੀ ਇੱਕ ਆਈਡੀਓਲੋਜੀ ਤਿਆਰ ਕਰ ਲਾਂ। ਜਿਹੜਾ ਆਗੂ ਹੁੰਦਾ ਹੈ ਨਾ, ਉਹ ਆਪਣੀ ਆਈਡੀਓਲੋਜੀ ਤਿਆਰ ਕਰਨ ਨੂੰ ਫਿਰਦਾ। ਉਹਦਾ ਕਾਰਨ ਕੀ ਆ? ਹੁਣ ਇਹ ਬੀਬੀਆਂ ਨੇ, ਤੁਸੀਂ ਵੇਖੋਗੇ ਵਿਦਇਨ ਚਾਰ ਪੰਜ ਦਿਨ 'ਚ ਕੋਈ ਨਾ ਕੋਈ ਇਹਦਾ ਠੇਕੇਦਾਰ ਉਤਰੇਗਾ, ਇਹਨਾਂ ਦੀ ਮਾਫੀ ਕਰਾਏਗਾ ਤੇ ਗੱਲ ਖਤਮ। ਇਹ ਜਿਹੜੀਆਂ ਮਾਫੀਆਂ ਨੇ ਨਾ, ਇਹ ਸਾਨੂੰ ਬਰਬਾਦ ਕਰ ਰਹੀਆਂ ਨੇ। ਅਸੀਂ ਰਾਸ਼ਟਰੀ ਭਗਵਾ ਸੇਨਾ ਸੰਗਠਨ ਨੇ ਅੱਜ ਤੱਕ ਜਿੰਨੇ ਵੀ ਉਪਰਾਲੇ ਕੀਤੇ, ਵੇਖੋ ਅਸੀਂ ਨਹੀਂ ਕਹਿਣਾ ਚਾਹੁੰਦਾ ਅਸੀਂ ਬਹੁਤ ਚੰਗੇ ਆ, ਪਰ ਜਿੱਥੇ ਜਿੱਥੇ ਪਹਿਰਾ ਦਿੱਤਾ ਬੜੀ ਠੋਕ ਕੇ ਦਿੱਤਾ ਤੇ ਚੰਗੀ ਤਰ੍ਹਾਂ ਦਿੱਤਾ। ਪਰ ਮੈਂ ਗੱਲ ਕਹੂੰਗਾ ਅੱਜ ਇਹਨਾਂ ਲੋਕਾਂ ਨੂੰ ਸੇਧ ਦੇਣ ਦੀ ਜ਼ਰੂਰਤ ਆ। ਇਹ ਲੋਕ ਜਿਹੜੇ ਦੋ ਪੈਗ ਦੀ ਗੱਲ ਕਰਦੇ ਨੇ, ਵੇਖੋ ਮਾਤਾਵਾਂ ਸਾਡੀਆਂ ਨੇ, ਪਰ ਜਿਹੜੀ ਉਹਨਾਂ ਦੀ ਸੋਚ, ਪਾਪ ਉਹਨਾਂ ਦੇ ਸਿਰ ਤੇ ਹਾਵੀ ਹੋ ਗਿਆ। ਜਿਹੜੇ ਉਹ ਉਹ ਉੱਥੋਂ ਦੀ ਮੰਦਿਰ ਕਮੇਟੀ ਆ, ਹੰਡਰਡ ਪਰਸੈਂਟ ਪਹਿਲਾ ਪਰਚਾ ਮੰਦਿਰ ਕਮੇਟੀ ਤੇ, ਪਹਿਲੀ ਪਾਰਟੀ ਮੰਦਿਰ ਕਮੇਟੀ ਹੋਣਾ ਚਾਹੀਦਾ।
ਪਰ ਮੈਨੂੰ ਇਸ ਵੀ ਮੈਨੂੰ ਇਸ ਪਤਾ ਲੱਗਾ ਵੀ ਕਹਿੰਦੇ ਮਾਂ ਦੁਰਗਾ ਦੇ ਨਾਂ ਤੇ ਮੰਦਿਰ ਆ, ਮਾਂ ਦੁਰਗਾ ਨਾਂ ਦੀ ਕਮੇਟੀ ਆ।
ਸੈਕੰਡਲੀ ਇਹ
ਕੀ ਲੱਗਦਾ ਮਾਂ ਦੇ ਨਾਂ ਤੋਂ? ਅਸੀਂ ਦੇਖਿਆ ਇੱਕ ਜਿਹੜੀ ਵੀਡੀਓ ਹੋਰ ਵਾਇਰਲ ਹੋਈ ਆ, ਜਿਸ ਵਿੱਚ ਉਹ ਵੀਡੀਓ ਬਣਾ ਰਹੇ, ਪਿੱਛੇ ਮਾਂ ਦੁਰਗਾ ਦੀ ਫੋਟੋ ਮੂਰਤੀ ਆ ਰਹੀ ਆ। ਕੀ ਲੱਗਦਾ ਸੀ ਮਾਂ ਦੇ ਦਰਬਾਰ ਵਿੱਚ ਇਹ ਕੰਮ ਕਰਾਂਗੇ ਅਸੀਂ? ਹੈਂ, ਕਿੱਡੀ ਵੱਡੇ ਕਿੱਡੀ ਵੱਡੇ ਵਾਲਾ ਪਾਪ ਕੀਤਾ ਨੇ। ਮੈਨੂੰ ਇਹ ਵੀ ਪਤਾ ਲੱਗਾ ਵੀ ਹੁਣ ਮਾਫੀ ਮਾਮੇ ਨੂੰ ਵਾਪਸ ਆਏ ਨੇ ਵੀ ਸਾਡੇ ਕੋਲ ਗਲਤੀ ਹੋ ਗਈ ਆ। ਇਹ ਵੀ ਕਿਹਾ ਜਾ ਰਿਹਾ ਵੀ ਇਹ ਜਿਹੜੀ ਵੀਡੀਓ ਆ ਬੱਚਿਆਂ ਨੇ ਬਣਾਈ ਆ। ਚਲੋ ਬੱਚਿਆਂ ਨੇ ਮੰਨ ਲਓ ਬਣਾ ਲਈ ਆ, ਪਰ ਨੱਚ ਤੁਸੀਂ ਰਹੇ ਸੀ, ਗਾ ਤੁਸੀਂ ਰਹੇ ਸੀ, ਹੈਂ, ਉਹ ਸਟੈਪ ਤੁਸੀਂ ਮਾਰੇ ਸੀ ਪੈਗ ਦੇ। ਇਹ ਇਹ ਗਲਤੀ ਤੁਹਾਡੀਆਂ ਕਿ ਨਹੀਂ ਕਿੰਨਿਆਂ ਦੀਆਂ?
ਮਤਲਬ ਇਹ ਇਹਨਾਂ ਨੇ ਕਹਿਣ ਦਾ ਮਤਲਬ ਵੀਡੀਓ ਬਣ ਗਈ ਤੇ ਸੱਚ ਸਾਹਮਣੇ ਆ ਗਿਆ। ਮਤਲਬ ਆਪਾਂ ਆਪਣੀਆਂ ਕਰਤੂਤਾਂ ਨਹੀਂ ਛੱਡਣੀਆਂ, ਆਪਾਂ ਧਰਮ ਦੀ ਗੱਲ ਨਹੀਂ ਕਰਨੀ। ਅਸੀਂ ਮੰਦਿਰਾਂ ਨੂੰ ਇਹ ਬਣਾ ਲਿਆ ਵੀ ਆਪਣੇ ਸਮਾਂ ਬਤੀਤ ਕਰਨ ਦਾ ਸਮਾਂ ਬਤੀਤ ਕਰਨ ਦਾ ਸਥਾਨ ਬਣਾ ਲਿਆ ਮੰਦਰਾਂ ਨੂੰ। ਆਪਣੀ ਕੋਈ ਸ਼ਰਧਾ ਨਹੀਂ, ਆਪਣੀ ਕੋਈ ਮਤਲਬ ਉਹਦੇ 'ਚ ਮਰਿਆਦਾ ਨਹੀਂ, ਕੋਈ ਮਰਿਆਦਾ ਨਹੀਂ, ਕੋਈ ਸ਼ਰਧਾ ਨਹੀਂ। ਫਿਰ ਇਸ ਮੰਦਰਾਂ ਤੋਂ ਤੁਸੀਂ ਲੈਣਾ ਕੀ? ਮੰਦਰ ਮਰਿਆਦਾ ਦੇ ਪ੍ਰਤੀਕ ਨੇ, ਸਾਡੇ ਭਗਵਾਨ ਕੋਈ ਮਜ਼ਾਕ ਦਾ ਪਾਤਰ ਨਹੀਂ ਹੈਗੇ। ਵੇਖੋ, ਉਸ ਜੱਗ ਦੇ ਵਿੱਚ ਤੇ ਇਹਨਾਂ ਦਾ ਭਲਾ ਨਹੀਂ ਹੋਣਾ, ਪਰ ਮੈਂ ਖੁਦ ਇਸ ਗੱਲ ਦਾ ਪ੍ਰਣ ਕਰਦਾ ਹਾਂ, ਸਾਡੇ ਕੋਲ ਜਿੱਥੋਂ ਤੱਕ ਇਹਦੀ ਲੜਾਈ ਲੜੀ ਜਾਊਗੀ ਲੜਾਂਗੇ, ਤੇ ਆਪਣੀ ਟੀਮ ਨੂੰ ਮੋਹਾਲੀ ਵਾਲੀ ਨੂੰ ਅਪਡੇਟ ਕਰਕੇ ਇਹਨਾਂ ਤੇ ਸਵੇਰੇ ਹੀ ਦਰਖਾਸਤ ਦਵਾਂ, ਕਿਉਂਕਿ ਅੱਜ ਹੀ ਇਨਫੋਰਮੇਸ਼ਨ ਆਈ ਆ ਇਹ ਵੀਡੀਓ ਕਿੱਥੋਂ ਦੀ ਆ, ਕਿਸ ਮੰਦਰ ਦੀ ਆ, ਤੇ ਬਿਲਕੁਲ ਬੀੜਾ ਚੁੱਕਾਂਗੇ ਤੇ ਹੰਡਰਡ ਪਰਸੈਂਟ ਚੁੱਕਾਂਗੇ। ਪਰ ਮੈਂ ਉਹਨਾਂ ਗੁਰੂਆਂ ਨੂੰ ਵੀ ਕਹਿਣਾ ਚਾਹੁੰਦਾ, ਭਾਈ ਤੁਸੀਂ ਸੰਗਠਨਾਂ ਦੀ ਗੱਲ ਕਰਦੇ ਹੋ, ਤੁਸੀਂ ਧਰਮ ਦੀ ਗੱਲ ਕਰਦੇ ਹੋ, ਚੋਲੇ ਤੁਸੀਂ ਪਾਏ ਆ, ਪਰ ਜੇ ਚੋਲੇ ਪਾ ਕੇ ਤੁਸੀਂ ਸਿਰਫ ਇੱਥੋਂ ਤੱਕ ਰਹਿ ਗਏ, ਮੈਂ ਸਭ ਨੂੰ ਕਹਿਣ ਲੱਗਾ, ਤੁਸੀਂ ਸੰਗਠਨ ਵੀ ਇੱਥੋਂ ਤੱਕ ਰਹਿ ਗਏ ਤੇ ਗੁਰੂ ਵੀ ਇੱਥੋਂ ਤੱਕ ਰਹਿ ਗਏ, ਆਪਣੀ ਮਾਨ ਤੇ ਆਪਣੀ ਆਨ ਤੱਕ ਰਹਿ ਗਏ ਵੀ ਕੋਈ ਬੰਦਾ ਸਾਡੇ ਕੋਲ ਚੱਲ ਕੇ ਆਵੇ ਤੇ ਸਾਡੇ ਅੱਗੇ ਝੁਕੇ ਤੇ ਸਾਡੀ ਟੌਰ ਬਣੇ ਤੇ ਚਾਰ ਗੱਲਾਂ ਮੀਡੀਆ 'ਚ ਅਸੀਂ ਕਹਿ ਸਕੀਏ, ਬਸ ਇੱਥੋਂ ਤੱਕ। ਵੇਖੋ, ਸਮਾਜ ਸਾਡਾ ਅੱਜ ਸਾਡੇ ਤੋਂ ਦੂਰ ਕਿਉਂ ਪਤਾ? ਸਾਡਾ ਆਪਣਾ ਹਿੰਦੂ ਸਮਾਜ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਸਿਰਫ ਆਪਣੇ ਆਪ ਨੂੰ ਵਧਾ ਰਹੇ ਨੇ, ਇਹ ਸਨਾਤਨ ਦੀ ਗੱਲ ਨਹੀਂ ਕਰਦੇ, ਧਰਮ ਦੀ ਗੱਲ ਨਹੀਂ ਕਰਦੇ।
ਮੈਨੂੰ ਦੱਸੋ ਵੀ ਪੰਕਜ ਜੀ, ਹੁਣ ਤੱਕ ਤੁਸੀਂ ਇਸੇ ਮਾਮਲੇ ਦੀ ਗੱਲ ਕਰੀਏ ਕਿ ਵੱਡੀ ਬੇਅਦਬੀ ਕੀਤੀ ਹੈ, ਠੀਕ ਹੈ ਨਾ? ਮੈਨੂੰ ਉਸ ਪਤਾ ਹਮੇਸ਼ਾ ਤੁਸੀਂ ਬੇਅਦਬੀ ਤੇ ਖੜਦੇ ਹੋ, ਸੰਤ ਸਮਾਜ ਦੇ ਹਿੰਦੂ ਦੇ ਤੁਸੀਂ ਵੱਡਾ ਨੇਤੇ ਹੋ, ਨੇਤਾ ਹੋ, ਤੁਹਾਡਾ ਹਮੇਸ਼ਾ ਹਿਰਦੈ ਵਿਰੁੱਧ ਨਹੀਂ ਦਿੰਦਾ। ਇਹ ਕੋਈ ਪਹਿਲੀ ਕਾਰਵਾਈ ਨਹੀਂ, ਅਸੀਂ ਦੇਖਿਆ ਜਦੋਂ ਕਿਤੇ ਬੇਅਦਬੀ ਹੁੰਦੀ ਆ, ਜਿੱਥੇ ਹਿੰਦੂਆਂ ਦਾ ਕੋਈ ਨੁਕਸਾਨ ਹੁੰਦਾ, ਤੁਸੀਂ ਖੜਦੇ ਹੋ ਉਸੇ ਵਕਤ। ਮੈਨੂੰ ਦੱਸੋ ਵੀ ਇਹਨਾਂ ਦੇ ਖਿਲਾਫ ਪਰਚਾ ਦਰਜ ਕਰਾਓਗੇ ਆਪਣੀ ਸੰਸਥਾ ਜਿੱਥੇ ਤੁਹਾਡੀ ਸੰਗਠਨ ਹੈਗਾ ਵਾ? ਮੈਨੂੰ ਦੱਸੋ ਵੀ ਪਹਿਲਾਂ ਅੱਜ ਤੱਕ ਹੁਣ ਤੱਕ ਦੋ ਸੌ ਪਚਾਨਵੇਂ ਦੀ ਗੱਲ ਕਰੀਏ, ਬੇਅਦਬੀ ਦੀ ਗੱਲ ਕਰੀਏ, ਕਿੰਨੇ ਕੁ ਪਰਚੇ ਦਰਜ ਕਰਾ ਚੁੱਕੇ ਨੇ? ਤੇ ਰਾਜੀਨਾਮੇ ਦੀ ਗੱਲ ਕਰੀਏ, ਰਾਜੀਨਾਮੇ ਹੋਏ ਕਿ ਜਾਂ ਅੱਜ ਵੀ ਪਰਚੇ ਸਟੈਂਡ ਕਰ ਰਹੇ ਨੇ ਉਸ ਨਾਲ?
ਦੇਖੋ ਜੀ, ਮੈਂ ਕੋਰਟਾਂ ਦੱਸ ਸਕਦਾ ਮੈਂ ਕਿਸ ਕੋਰਟ ਦੇ ਉੱਤੇ ਕਦੋਂ ਤਰੀਕ ਭੁਗਤ ਰਿਹਾ। ਸਤਾਰਾਂ ਪਰਚਿਆਂ ਦੇ ਵਿੱਚ ਮੇਰੇ ਖਿਆਲ ਨਾਲ ਅਠਾਰ੍ਹਵਾਂ ਵੀ ਹੋ ਗਿਆ। ਅਠਾਰਾਂ ਪਰਚਿਆਂ ਦੇ ਵਿੱਚ ਮੈਂ ਕੋਟਾ ਤਰਨਤਾਰਨ ਤਰੀਕ ਭੁਗਤ ਰਿਹਾ, ਮੈਂ ਅੰਮ੍ਰਿਤਸਰ ਭੁਗਤ ਰਿਹਾ, ਮੈਂ ਹਰ ਥਾਂ 'ਤੇ ਜਾ ਰਿਹਾ। ਦੇਖੋ, ਦੋ ਸੌ ਪਚਾਨਵੇਂ ਵਿੱਚ ਕਿਸ ਨੂੰ ਕੋਈ ਮਾਫੀ ਨਹੀਂ ਹੈ। ਵੇਖੋ, ਜੇ ਪਰਚੇ ਕਰਾ ਕੇ ਮਾਫੀਆਂ ਦੇਣੀਆਂ ਫਿਰ ਸਮਾਜ ਡਿੱਗ ਪਿਆ। ਸਮਾਜ ਜਾਂ ਤੇ ਪਰਚਾ ਨਾ ਦਰਜ ਕਰਾਓ, ਉਦੋਂ ਹੀ ਮਾਫ ਕਰ ਦਿਓ। ਤੇ ਜਦੋਂ ਤੁਸੀਂ ਪਰਚੇ ਕਰਾਉਂਦੇ, ਰਾਸ਼ਟਰੀ ਭਗਵਾ ਸੈਨਾ ਸੰਗਠਨ ਨੇ ਜੇ ਅੱਜ ਤੱਕ ਸਤਾਰਾਂ ਤੋਂ ਅਠਾਰਾਂ ਪਰਚੇ ਦਰਜ ਕਰਾਏ ਆ ਤੇ ਉਹ ਸਟੈਂਡ ਨੇ, ਤੇ ਜਦੋਂ ਤੱਕ ਸਾਹ ਆ ਤੇ ਕੋਰਟ ਬਰੀ ਕਰਦੇ, ਸਜ਼ਾ ਦੇ ਦੇ, ਉਹ ਕੋਰਟ ਦਾ ਮੈਟਰ ਆ, ਸਾਡਾ ਮੈਟਰ ਨਹੀਂ ਹੈਗਾ। ਫਿਰ ਦੂਸਰੀ ਗੱਲ ਹੁਣ ਆ ਗਈ ਇਸ ਵੀਡੀਓ ਦੀ ਗੱਲ। ਜੇਕਰ ਪੁਲਿਸ ਨਹੀਂ ਕਰੇਗੀ ਤੇ ਕੋਰਟ ਕਰੇਗਾ। ਅਸੀਂ ਪਟੀਸ਼ਨ ਪਾਵਾਂਗੇ ਇਹਦੀ ਪ੍ਰੋਪਰ, ਅਸੀਂ ਇਹਦੀ ਫਾਈਟ ਲੜਾਂਗੇ ਤੇ ਛੇਤੀ ਪਰਚੇ ਦੀ ਕਾਪੀ ਲਿਆ ਕੇ ਤੁਹਾਡੇ ਹੱਥ 'ਚ ਦਿਆਂਗੇ, ਕਿਉਂਕਿ ਧਰਮ ਸਾਡਾ ਤੇ ਸਾਡਾ ਸਮਾਜ ਸਾਡੇ ਵੱਲ ਬੜੀਆਂ ਲਲਚਾਈਆਂ ਅੱਖਾਂ ਨਾਲ ਵੇਖ ਰਿਹਾ ਹੈ ਵੀ ਇਹ ਲੋਕ ਅੱਗੇ ਲੱਗੇ ਨੇ ਤੇ ਕੁਛ ਕਰ ਪਾਉਂਦੇ ਨੇ। ਦੇਖੋ, ਸਮਾਜ ਉਦੋਂ ਪਿੱਛੇ ਚੱਲੇਗਾ, ਨਾ ਚੋਲੇ ਪਾਉਣ ਨਾਲ ਚੱਲਣਾ ਤੇ ਨਾ ਸੰਗਠਨ ਚਲਾਉਣ ਨਾਲ ਚੱਲਣਾ, ਜਦੋਂ ਅਸੀਂ ਆਪਣੇ ਸਮਾਜ ਦੀ ਗੱਲ ਕਰਾਂਗੇ। ਆ ਜਿਹੜੇ ਦੋ ਲਾ ਕੇ ਪੈਗ ਮੰਦਰਾਂ ਵਿੱਚ ਤੁਰੇ ਫਿਰਦੇ ਜਾਂ ਇਹ ਗੱਲ ਕਰਦੇ ਨੇ, ਇਹਨਾਂ ਲੋਕਾਂ ਨੂੰ ਇੱਕ ਵਾਰ ਜ਼ਰੂਰ ਚੰਗੀ ਤਰ੍ਹਾਂ ਕਾਨੂੰਨ ਮੁਤਾਬਕ ਸਜ਼ਾ ਦਵਾਵਾਂਗੇ।
ਕੋਈ ਲੱਗਦਾ ਨਹੀਂ, ਅਸੀਂ ਦੇਖਿਆ ਹੋਰ ਵੀ ਬੜੇ ਸੰਗਠਨ ਨੇ, ਜੇਕਰ ਹੋਰ ਕਿਸੇ ਨੇ ਮਾਫੀਨਾਮਾ ਦੇ ਦਿੱਤਾ ਜਾਂ ਆਪਣੇ ਕੋਲ ਬੁਲਾ ਕੇ ਕੋਈ ਧਾਰਮਿਕ ਸਜ਼ਾ ਲਾ ਦਿੱਤੀ, ਕੀ ਲੱਗਦਾ ਤੁਸੀਂ ਇਹ ਚੀਜ਼ ਨੂੰ ਐਗਰੀ ਕਰੋਗੇ ਜੀ ਨੂੰ?
ਨਹੀਂ, ਬਿਲਕੁਲ ਨਹੀਂ ਕਰਾਂਗੇ। ਦੇਖੋ, ਫਿਲਹਾਲ ਤਾਂ ਨਹੀਂ ਐਗਰੀ ਕਰਾਂਗੇ। ਉਹਦਾ ਕਾਰਨ ਇਹ ਆ ਵੀ ਮੈਂ ਕੋਰਟ ਦਾ ਰੁਖ ਕਰ ਰਿਹਾ, ਕਿਉਂਕਿ ਅਸੀਂ ਕੋਰਟ ਦਾ ਰੁਖ ਇਸ ਲਈ ਕਰ ਰਹੇ ਹਾਂ, ਕਿਤੇ ਪੁਲਿਸ ਪ੍ਰੈਸ਼ਰ 'ਚ ਆ ਜਾਂਦੀ ਹੈ, ਕਿਉਂਕਿ ਕਈ ਵਾਰੀ ਸੰਗਠਨਾਂ ਦੀਆਂ ਗੱਲਾਂ 'ਚ, ਕਿਉਂਕਿ ਉਹਨਾਂ ਨੂੰ ਪਤਾ ਧਰਮ ਦੀ ਗੱਲ ਆ ਤੇ ਪੁਲਿਸ ਇਹਦੇ ਵਿੱਚ ਉਹਨਾਂ ਕੁ ਨਹੀਂ ਲੈਂਦੀ, ਕਿਉਂਕਿ ਇਹ ਧਰਮ ਦੀ ਗੱਲ ਆ। ਪਰ ਕੋਰਟ ਕੋਰਟ ਨੂੰ ਕੋਈ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ, ਕ੍ਰਾਈਮ ਆ ਤੇ ਕ੍ਰਾਈਮ ਆ। ਇਸ ਲਈ ਅਸੀਂ ਕੋਰਟ ਦਾ ਰੁਖ ਜ਼ਰੂਰ ਕਰਾਂਗੇ। ਮੈਂ ਆਪਣੇ ਵਕੀਲ ਨਾਲ ਗੱਲ ਕਰ ਚੁੱਕਾ, ਤੁਹਾਡਾ ਜਦੋਂ ਫੋਨ ਆਇਆ ਸੀ ਮੈਂ ਗੱਲ ਕਰ ਚੁੱਕਾ, ਉਹਨਾਂ ਨੇ ਵੀਡੀਓ ਮੰਗਾ ਲਈਆਂ ਮੇਰੇ ਤੋਂ, ਤੇ ਪਟੀਸ਼ਨਰ ਮੈਂ ਖੁਦ ਹੋਵਾਂਗਾ ਤੇ ਖੁਦ ਹੋ ਕੇ ਪਰਚਾ ਦਰਜ ਕਰਾਵਾਂਗਾ। ਦੇਖਾਂਗੇ ਕੌਣ ਮਾਫੀ ਦਿੰਦਾ। ਮਾਫੀ ਲੈਣੀ ਆ ਤੇ ਹੁਣ ਉਸੇ ਰੱਬ ਦੇ ਅੱਗੇ ਜਾ ਕੇ ਕੋਈ ਫਰਿਆਦ ਕਰੋ, ਸ਼ਾਇਦ ਉਹ ਤੁਹਾਨੂੰ ਮਾਫ ਕਰ ਦੇ।
ਬਿਲਕੁਲ ਪੰਕਜ ਜੀ, ਜਦੋਂ ਤੁਸੀਂ ਪਰਚੇ ਦੀ ਗੱਲ ਕੀਤੀ, ਅਸੀਂ ਪਰਚੇ ਤੋਂ ਬਾਅਦ ਵੀ ਉਡੀਕ ਕਰਾਂਗੇ, ਤੁਹਾਡੀ ਐਫ I the copy ਵੇਖਾਂਗੇ, ਇੱਕ ਵਾਰ ਆਪਣੇ ਦਰਸ਼ਕਾਂ ਨਾਲ ਫਿਰ ਤੁਹਾਡੀ ਰੂਬਰੂ ਸਾਡੇ ਸਾਹਮਣੇ ਹੋਵਾਂਗੇ ਵੀ ਕਿਉਂ ਪੰਕਜ ਦਵੇਸਰ ਜਿਹੜੇ ਕਿ ਹਮੇਸ਼ਾ ਹਿੰਦੂ ਨੇਤਾ ਨੇ ਅਤੇ ਹਿੰਦੂਆਂ ਨਾਲ ਖੜੇ ਵੀ ਨੇ, ਵੱਡੀ ਵੱਡੀ ਆਸਥਾ ਜਿਹੜੀ ਜੁੜੀ ਹੋਈ ਆ, ਪਰ ਇਹ ਜਿਹੜੀ ਬੇਅਦਬੀ ਹੋਈ ਆ ਖਾਸ ਕਰਕੇ ਮੈਨੂੰ ਲੱਗਦਾ ਨਹੀਂ ਬੇਅਦਬੀ ਬੜੀ ਵੱਡੀ ਆ, ਕਿਉਂਕਿ ਇਹ ਪਹਿਲੀ ਨਹੀਂ ਹੋ ਚੁੱਕੀ। ਅਸੀਂ ਦੇਖਿਆ ਆਏ ਦਿਨ ਹੁੰਦੀਆਂ। ਅੰਮ੍ਰਿਤਸਰ ਦੀ ਗੱਲ ਕਰੀਏ, ਦੁਰਗਿਆਣਾ ਮੰਦਿਰ ਪਹਿਲੇ ਵੀ ਇਸ ਤਰ੍ਹਾਂ ਦੀ ਹੋਈ ਸੀ, ਕਿਸੇ ਨੇ ਸੈਲ ਵੀਡੀਓ ਬਣਾ ਕੇ ਸੈਲਫੀ ਪਿੱਛੇ ਗਾਣਾ ਲਾਇਆ ਸੀ, ਉਹਨਾਂ ਨੂੰ ਮਾਫੀਨਾਮਾ ਦੇ ਦਿੱਤਾ ਗਿਆ ਸੀ। ਕੀ ਲੱਗਦਾ ਨਹੀਂ ਆਏ ਦਿਨ ਮਾਫੀਨਾਮਾ ਗਲਤੀ ਕਰਦੇ ਆ, ਮਾਫੀ ਕਰਦੇ ਆ, ਇਹ ਚੀਜ਼ਾਂ ਕੀ ਲੱਗਦਾ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ ਕਿ ਜਾਂ ਕਾਰਵਾਈ ਹੋਣਗੀਆਂ, ਲੋਕਾਂ ਨੂੰ ਸੇਧ ਮਿਲੂਗੀ ਇਸ ਚੀਜ਼ ਨੂੰ ਲੈ ਕੇ?
ਦੇਖੋ, ਅਰਮਾਨ ਮਲਿਕ ਦਾ ਮੁੱਦਾ ਸੀ, ਦੋ ਤਿੰਨ ਮੁੱਦੇ ਹੋਰ ਸੀ, ਆਪਣੇ ਅੰਮ੍ਰਿਤਸਰ ਦੁਰਗਿਆਣਾ ਮੰਦਿਰ ਦਾ ਮੁੱਦਾ ਸੀ। ਦੇਖੋ, ਇਹ ਇਹ ਜਿਹੜੀਆਂ ਚੀਜ਼ਾਂ ਇਹਨਾਂ ਵੇਖੋ, ਸਭ ਤੋਂ ਪਹਿਲਾਂ ਮੰਦਿਰ ਕਮੇਟੀਆਂ ਗੱਲੇ ਤੱਕ ਨਾ ਰਹਿਣ, ਉਹ ਆਪਣੇ ਮੰਦਿਰ ਦੇ ਵਿੱਚ ਇੱਕ ਮਰਿਆਦਾ ਨੂੰ ਕਾਇਮ ਕਰਨ, ਇੱਕ ਮਾਹੌਲ ਕਾਇਮ ਕਰਨ, ਸਿਰਫ ਪ੍ਰਧਾਨਗੀਆਂ ਗੱਲਿਆਂ ਤੱਕ ਨਾ ਰਹੋ। ਦੇਖੋ, ਤੁਸੀਂ ਵੀ ਜਵਾਬ ਦੇਣੇ ਉੱਪਰ ਜਾ ਕੇ ਤੇ ਜਵਾਬ ਤੁਹਾਨੂੰ ਹੀ ਦੇਣੇ ਪੈਣੇ ਜਿਹੜੇ ਆਪਾਂ ਠੇਕੇਦਾਰ ਆ। ਜਦੋਂ ਅਸੀਂ ਆਗੂ ਬਣ ਗਏ, ਠੇਕੇਦਾਰ ਬਣ ਗਏ, ਤੇ ਠੇਕੇਦਾਰ ਦਾ ਮਤਲਬ ਆ ਫਿਰ ਠੇਕਾ ਲੈਣਾ ਤੇ ਜਵਾਬ ਤੁਸੀਂ ਦੇਣਾ। ਇਸ ਲਈ ਮੈਂ ਗੱਲ ਕਹੂੰਗਾ ਵੀ ਇਹ ਮਾਫੀਆਂ, ਇਹ ਚੀਜ਼ਾਂ ਬੰਦ ਕਰੋ, ਕੋਰਟ ਤੇ ਛੱਡ ਦਿਓ, ਪੁਲਿਸ ਤੇ ਛੱਡ ਦਿਓ, ਜਿੰਨਾ ਜੁਰਮ ਆ ਉਨੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਇਹ ਵੱਧ ਰਹੀਆਂ ਨੇ ਦਿਨੋਂ ਦਿਨ। ਦੇਖੋ, ਯੂਥ ਨੂੰ ਚੰਗਾ ਮੈਸੇਜ ਨਹੀਂ ਮਿਲ ਰਿਹਾ ਤੇ ਸਮਾਜ ਬਾਰ-ਬਾਰ ਤੁਹਾਡੀਆਂ ਵੱਲ ਲਲਚਾਈਆਂ ਨਜ਼ਰਾਂ ਨਾਲ ਵੇਖ ਲਿਆ, ਸੰਗਠਨ ਵੇਖ ਰਹੇ ਆ। ਪਰ ਮੈਂ ਗੱਲ ਕਹੂੰਗਾ, ਆਪਣੀ ਗੱਲ ਤੇ ਪਹਿਰਾ ਦੇਣਾ ਹੀ ਇਨਸਾਨ ਦਾ ਸਭ ਤੋਂ ਵੱਡੀ ਗੱਲ ਹੈ, ਜਾਂ ਮੂੰਹ ਚੋਂ ਗੱਲ ਨਾ ਕੱਢੋ। ਇਹਨਾਂ ਦੇ ਪਰਚਾ ਛੇਤੀ ਦਰਜ ਕਰਾਵਾਂਗੇ।
ਪਰ ਕੀ ਲੱਗਦਾ ਨਹੀਂ, ਮੇਰਾ ਲਾਸਟ ਸਵਾਲ ਪੰਕਜ ਜੀ, ਖਾਸ ਕਰਕੇ ਕੀ ਲੱਗਦਾ ਨਹੀਂ ਵੀ ਜੇਕਰ ਇਹੋ ਮੁੱਦਾ ਜਾਂ ਇਹੋ ਬੇਅਦਬੀ ਕਿਸੇ ਹੋਰ ਧਰਮ 'ਚ ਹੁੰਦੀ ਤੇ ਕੀ ਲੱਗਦਾ ਹੁਣ ਤੱਕ ਪਰਚਾ ਦਰਜ ਹੋ ਜਾਣਾ ਸੀ ਤੇ ਵੱਡੀ ਕਾਰਵਾਈ ਹੋਣੀ ਸੀ? ਕੀ ਲੱਗਦਾ ਇਹ ਬਿਲਕੁਲ ਹੋ ਜਾਣਾ ਸੀ?
ਮੈਂ ਤਾਂ ਕਹਿ ਰਿਹਾ ਬਾਰ-ਬਾਰ, ਸਾਡੇ ਧਰਮ ਨੂੰ ਚਲਾਉਣ ਵਾਲੇ ਜਿਹੜੇ ਸਨਾਤਨ ਦੇ ਸਾਡੇ ਆਪਣੇ ਗੁਰੂ ਬਣੇ ਨੇ, ਉਹਨਾਂ ਦੇ ਪਿਛੋਕੜ ਦੀ ਕਦੀ ਕਿਤੇ ਜਾਂਚ ਨਹੀਂ ਕੀਤੀ ਗਈ, ਕਿਉਂਕਿ ਸਹੀ ਸੇਧ ਤੇ ਉਹ ਦੇ ਸਕਦਾ ਜਿਹੜਾ ਵਾਕਈ ਸਨਾਤਨ ਨਾਲ ਜੁੜਿਆ। ਦੇਖੋ, ਜਿਹਦੀ ਜੜ ਮਜ਼ਬੂਤ ਹੈ ਨਾ, ਉਹਦੇ ਪੱਤੇ ਡਾਹਣੀਆਂ ਸਭ ਮਜ਼ਬੂਤ ਆ, ਤੇ ਸਨਾਤਨ ਦੀ ਜੜ ਇਸ ਵੇਲੇ ਆਪਣੇ ਹੀ ਲੋਕ ਖੋਖਲੀ ਕਰ ਰਹੇ ਨੇ। ਇਸ ਲਈ ਜੜ ਮਜ਼ਬੂਤ ਕਰਨ ਲਈ ਸਾਨੂੰ ਸਭ ਨੂੰ ਹੁੰਗਾਰਾ ਭਰਨਾ ਪਏਗਾ, ਜ਼ਿੰਮੇਵਾਰੀ ਲੈਣੀ ਪਏਗੀ। ਜਿੱਥੇ ਜਿਹੜੀ ਬੇਅਦਬੀ ਆ ਉਨੀ ਸਜ਼ਾ ਜ਼ਰੂਰ ਦਿਵਾਓ, ਤਾਂ ਜੋ ਇੱਕ ਸੇਧ ਮਿਲ ਜੇ ਸਮਾਜ ਨੂੰ ਵੀ ਅਸੀਂ ਮੰਦਰਾਂ ਨੂੰ ਸ਼ਰਧਾ ਨਾਲ ਦੇਖਣਾ ਹੈ ਤੇ ਆਪਣੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਬਚਾ ਕੇ ਰੱਖਣਾ ਹੈ। ਸਭ ਤੋਂ ਪਹਿਲਾਂ ਪਟੀਸ਼ਨ ਅਸੀਂ ਇਸ ਮੰਦਿਰ ਦੇ ਜਿਹੜੇ ਕਰਤਾ ਧਰਤਾ ਨੇ, ਉਹਨਾਂ ਨੂੰ ਵਿੱਚ ਲਵਾਂਗੇ। ਪਹਿਲੀ ਤੇ ਹੋਣਗੇ ਮੇਰੇ ਲਈ, ਕਿਉਂਕਿ ਜ਼ਿੰਮੇਵਾਰੀ ਉਹਨਾਂ ਦੀ।
ਅਸੀਂ ਦੇਖਿਆ ਖਾ ਅਸੀਂ ਦੇਖਿਆ ਪੰਕਜ ਜੀ, ਖਾਸ ਕਰਕੇ ਇਹ ਚੀਜ਼ਾਂ ਜਦੋਂ ਵੀਡੀਓ ਤੁਹਾਡੇ ਕੋਲ ਪਹੁੰਚੀ, ਤੁਹਾਡੇ ਮਨ ਨੂੰ ਕਿੰਨੀ ਕੁ ਠੇਸ ਪਹੁੰਚੀ ਵੀ ਇਹ ਸਾਡਾ ਸਮਾਜ ਸਾਡਾ ਇਹ ਕਿਹੜੇ ਪਾਸੇ ਤੁਰ ਰਿਹਾ ਵਾ? ਸਾਡੀਆਂ ਬੱਚੀਆਂ, ਸਾਡੇ ਬੱਚੇ ਉਹ ਦੇਖਦੇ ਹੋਣਗੇ ਕਿ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਤੇ ਦੇਖਦੇ ਹੋਣਗੇ ਵੀ ਸਾਡੇ ਇਹ ਕਿੱਧਰ ਪਾਸੇ ਵੱਡੇ ਤੁਰ ਪਏ ਨੇ, ਜਿਨ੍ਹਾਂ ਸਾਨੂੰ ਸਮਝਾਉਣਾ ਵਾ, ਸਾਨੂੰ ਗਿਆਨ ਦੇਣਾ ਵਾ। ਅਸੀਂ ਦੇਖਿਆ ਕਈ ਬੀਬੀਆਂ ਜਦੋਂ ਘਰਾਂ 'ਚ ਕੰਮ ਕਰਨ ਦੀ ਵਾਰੀ ਆਉਂਦੀ ਆ, ਕਹਿੰਦੀ ਅਸੀਂ ਮੰਦਰ ਚੱਲੇ ਹਾਂ ਤੇ ਅੱਜ ਭਜਨ ਕੀਰਤਨ ਕਰਨਾ ਵਾ, ਐ ਬੰਦਿਆਂ ਘਰ ਰੋਟੀ ਪਾਣੀ ਦਿੰਦੀਆਂ। ਜਦੋਂ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਅਸੀਂ ਦੇਖਿਆ, ਤੇ ਅੱਜ ਵੇਖੋ ਹਾਲਾਤ ਕੀ ਬਣ ਗਏ। ਤੁਸੀਂ ਦੇਖਿਆ ਬੀਬੀਆਂ 'ਚ ਇੰਨਾ ਕੁ ਜੋਸ਼ ਕਿੱਥੋਂ ਆ ਗਿਆ, ਜੋਸ਼ ਇਹਨਾਂ ਇਹਨਾਂ 'ਚ?
ਜਦੋਂ ਮੈਂ ਵੀਡੀਓ ਦੇਖੀ ਆ, ਮੈਂ ਦਸ ਵਾਰੀ ਉਹ ਵੀਡੀਓ ਦੇਖੀ, ਮੈਨੂੰ ਇਹ ਲੱਗਾ ਕਿ ਸ਼ਾਇਦ ਕੋਈ ਪੈਲਸ ਨਹੀਂ ਹੈ। ਮੈਂ ਬਾਰ-ਬਾਰ ਇਹੋ ਚਾਹੁੰਦਾ ਸੀ ਇਹ ਕੋਈ ਪੈਲਸ ਹੋਵੇ, ਪਰ ਜਦੋਂ ਉਹ ਵਾਕਿਆ ਹੀ ਮੰਦਰ ਨਿਕਲਿਆ ਤੇ ਫਿਰ ਦਿਲ ਤੇ ਦੁਖੇਗਾ। ਸਾਡੇ ਮੰਦਰਾਂ ਦੇ ਵਿੱਚ ਜਾ ਕੇ ਤੁਸੀਂ ਇਦਾਂ ਦੇ ਕੰਮ ਕਰੋ ਤੇ ਅਸੀਂ ਤੇ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਤੇ ਤੁਹਾਨੂੰ ਇੱਕ ਵਾਰੀ ਦੱਸਾਂਗੇ ਜ਼ਰੂਰ ਵੀ ਮੰਦਰ ਦੇ ਵਿੱਚ ਇੱਕ ਇਹੋ ਜਿਹੇ ਗਾਣੇ ਲਾਉਣ ਦਾ ਹੀ ਮਰਿਆਦਾ ਭੰਗ ਕਰਨ ਦੀ ਅੱਜ ਵੀ ਉਹ ਲੋਕ ਜੀਂਦੇ ਨੇ ਜਿਨ੍ਹਾਂ ਦੇ ਜ਼ਮੀਰ ਜੀਂਦੇ ਨੇ ਤੇ ਜਿਹੜੇ ਜਵਾਬ ਦਿੰਦੇ ਨੇ। ਇਹਦੇ ਵਿੱਚ ਕੋਈ ਮਾਫੀ ਨਹੀਂ ਜੇ, ਤੇ ਕੋਈ ਸੰਗਠਨ ਲਈ ਮਾਫੀ ਲਈ ਅੱਗੇ ਨਾ ਆਵੇ। ਜੇ ਸਜ਼ਾ ਦਿਵਾਉਣੀ ਆ, ਆਓ ਕੰਧੇ ਨਾਲ ਕੰਧਾ ਮਿਲਾਈਏ, ਮੋਹਾਲੀ ਬਹਿੰਦੇ ਆ, ਧਰਨਾ ਦਿੰਦੇ ਆ ਤੇ ਪਰਚਾ ਕਰਾਉਂਦੇ ਆ, ਤੇ ਜੇ ਨਹੀਂ ਤੇ ਆਪਣੇ ਆਪਣੇ ਰਾਹ ਪੈ ਕੇ ਕਾਨੂੰਨ ਦੀ ਪ੍ਰਕਿਰਿਆ ਨਾਲ ਇਹਨਾਂ ਦੇ ਬਿਲਕੁਲ ਕਾਰਵਾਈ ਕਰੋ। ਇਹਨਾਂ ਨੂੰ ਦੱਸੋ ਵੀ ਧਰਮ ਨਾਲ ਛੇੜਛਾੜ, ਧਰਮ ਦੀ ਮਰਿਆਦਾ ਨਾ ਰੱਖਣ ਵਾਲਿਆਂ ਦਾ ਹਾਲ ਕੀ ਹੁੰਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਪੰਕਜ ਦੇ ਵਿੱਚ ਜਿਹੜੇ ਕਿ ਰਾਸ਼ਟਰੀ ਭੰਗਵਾ ਸੈਨਾ ਦੇ ਆਗੂ ਨੇ, ਬਹੁਤ ਗੁੱਸੇ ਵਿੱਚ ਨੇ ਖਾਸ ਕਰਕੇ, ਤੇ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ ਹੀ ਕਹਿ ਰਹੇ ਨੇ ਵੀ ਤੁਸੀਂ ਕਿਹੜੇ ਪਾਸੇ ਤੁਰ ਪਏ ਹੋ, ਸ਼ਰਮ ਆਉਣੀ ਚਾਹੀਦੀ ਹੈ। ਕਿਉਂਕਿ ਤੁਸੀਂ ਦੇਖਿਆ ਵੱਡਾ ਗਿਆਨ ਲੈਣਾ, ਇਹਨਾਂ ਕੋਲ ਪ੍ਰਾਪਤੀ ਲੈਣੀ ਹੈ, ਪਰ ਹਾਲਾਤ ਦੇਖ ਲਓ ਕੀ ਨੇ। ਸਭ ਤੋਂ ਵੱਡੀ ਕਾਰਵਾਈ ਜਿਹੜੀ ਆ ਮੰਦਰ ਕਮੇਟੀ ਤੇ ਹੋਵੇਗੀ, ਮੰਦਰ ਦੇ ਪੁਜਾਰੀ ਤੇ ਹੋਊਗੀ, ਜਿਨ੍ਹਾਂ ਨੇ ਆਗਿਆ ਦਿੱਤੀ ਹੈ। ਠੀਕ ਹੈ, ਉਸ ਤੋਂ ਬਾਅਦ ਜਿਹੜੀ ਹੈ ਜਿਹੜੀ ਇਸ ਬੀਬੀਆਂ ਨੇ ਦਿੱਤੀ ਆ, ਅਤੇ ਕਹਿੰਦੇ ਮਾਫੀਨਾਮੇ ਦੀ ਕੋਈ ਜਗ੍ਹਾ ਨਹੀਂ ਆ, ਕੋਈ ਮਾਫੀਨਾਮਾ ਨਹੀਂ ਹੋਊਗਾ, ਕਾਰਵਾਈ ਹੋਊਗੀ। ਕਿਉਂਕਿ ਉਹਨਾਂ ਕਿਹਾ ਵੀ ਹੁਣ ਤੱਕ ਸਤਾਰਾਂ ਤੋਂ ਅਠਾਰਾਂ ਪਰਚੇ ਉਹਨਾਂ ਨੇ ਕਰਾ ਚੁੱਕੇ ਨੇ ਦੋ ਸੌ ਪਚਾਨਵੇਂ ਬੇਅਦਬੀ ਦੇ, ਇਹ ਉੱਨੀਵਾਂ ਪਰਚਾ ਜ਼ਰੂਰ ਹੋਊਗਾ, ਚਾਹੇ ਪੁਲਿਸ ਕਰੇ ਚਾਹੇ ਕੋਰਟ ਕਰੇ। ਇਸ ਕਰਕੇ ਦੇਖਣਾ ਹੋਵੇਗਾ ਵੀ ਇਹ ਜਿਹੜਾ ਪਰਚਾ ਕਦੋਂ ਹੁੰਦਾ ਤੇ ਇਹਨਾਂ ਖਿਲਾਫ ਕਾਰਵਾਈ ਕੀ ਹੁੰਦੀ ਹੈ, ਕਿਉਂਕਿ ਇਹ ਜਿਹੜੀ ਵੀਡੀਓ ਇਹ ਬੇਅਦਬੀ ਕੋਈ ਨਵੀਂ ਨਹੀਂ ਆ, ਆਏ ਦਿਨ ਇਸ ਤਰ੍ਹਾਂ ਦੀ ਵੀਡੀਓ ਬੇਅਦਬੀ ਹੁੰਦੀਆਂ ਨੇ ਤੇ ਸੰਤ ਸਮਾਜ ਤੇ ਹਿੰਦੂ ਸਮਾਜ ਵਿੱਚ ਕਾਫੀ ਗੁੱਸੇ ਦੀ ਲਹਿਰ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।